ਆ ਜਾ ਪੁੱਤ, ਆ ਜਾ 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 ਫਿਰ।
ਅੱਜ ਦੀ ਜਿਹੜੀ ਤੁਹਾਨੂੰ ਅਸੀਂ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਬਹੁਤ ਅਨੋਖੀ ਕਹਾਣੀ ਹੈ। ਇਸ ਬਾਈ ਨੂੰ ਕਾਟੋ ਦਾ ਬੱਚਾ, ਜਿਸ ਨੂੰ ਗਲਹਿਰੀ ਕਿਹਾ ਜਾਂਦਾ ਹੈ, ਉਹ ਮਿਲਦਾ ਹੈ ਤੇ ਇਹ ਉਸ ਨੂੰ ਪਾਲਣ ਲੱਗ ਜਾਂਦਾ ਹੈ। ਉਸ ਦਾ ਪਾਲਣ ਪੋਸ਼ਣ ਇਸ ਤਰੀਕੇ ਦੇ ਨਾਲ ਕਰਦਾ ਹੈ ਕਿ ਇਹ ਬੱਚਾ ਉਹਦੇ ਨਾਲ ਇਸ ਤਰੀਕੇ ਦਾ ਮੋਹ ਪਾ ਲੈਂਦਾ ਕਿ ਉਹਦੀ ਹਰ ਗੱਲ ਮੰਨਦਾ। ਜਿੱਥੇ ਜਾਂਦਾ ਉਹਦੇ ਨਾਲ ਰਹਿੰਦਾ, ਕੰਮ 'ਤੇ ਵੀ ਉਹਦੇ ਨਾਲ ਜਾਂਦਾ ਅਤੇ ਉਹਦੀ ਹਰ ਗੱਲ ਮੰਨਦਾ ਅਤੇ ਉਹਦੇ ਨਾਲ ਇੰਨਾ ਪਿਆਰ ਕਰਦਾ ਕਿ ਉਹਦੇ ਨ ਤੋਂ ਬਿਨਾਂ ਇੱਕ ਸਕਿੰਟ ਵੀ ਨਹੀਂ ਰਹਿੰਦਾ। ਸੁਣਾਉਂਦੇ ਹਾਂ ਤੁਹਾਨੂੰ ਪੂਰੀ ਕਹਾਣੀ, ਕੀ ਗੱਲਬਾਤ ਹੈ। ਆਪਾਂ ਆਓ ਤੁਹਾਨੂੰ ਸੁਣਾਈਏ ਪੂਰੀ ਕਹਾਣੀ।
ਇਹ ਜੀ ਮੈਂ ਗਿਆ ਸੀਗਾ, ਮੈਂ ਪਿੰਡ ਸਾਰਕ ਗਿਆ ਸੀ, ਸਾਰਕ ਦਾ ਮਾਮੀ ਵਾਲਾ, ਮੈਂ ਉੱਥੇ ਗਿਆ, ਉੱਥੇ ਮੇਰੀ ਗੁੱਡੀ ਵਿਆਹੀ ਵੀ ਹੈ ਤੇ ਉੱਥੇ ਮਿਲਣ ਵਾਸਤੇ ਗਿਆ ਗਿਆ, ਉੱਥੇ ਘਰ ਦੇ ਵਿੱਚ ਆ ਗਿਆ।
ਅੱਛਾ। ਹੂੰ।
ਮੇਰੀ ਗੁੱਡੀ ਨੇ ਇਹਨੂੰ ਚੱਕ ਲਿਆ, ਮੈਨੂੰ ਉਠਾਤਾ।
ਹੂੰ।
ਉਹਨੇ ਡੈਡੀ ਕਾਟੋ ਦਾ ਬੱਚਾ ਛੋਟਾ ਸੀ, ਇਹਦੀਆਂ ਅੱਖਾਂ ਬੰਦ ਸੀਗੀਆਂ।
ਹੂੰ। ਅੱਛਾ।
ਮੈਂ ਇਹਨੂੰ ਚੱਕ ਲਿਆ, ਮੈਂ ਇਹਨੂੰ ਉੱਥੇ ਦੁੱਧ ਪਾਣੀ ਪਿਆ।
ਹੂੰ।
ਫਿਰ ਉੱਥੇ ਜਦੋਂ ਮੈਂ ਆਉਣ ਲੱਗਾ, ਇਹਨੂੰ ਮੈਂ ਨਾਲ ਹੀ ਲਿਆ।
ਅੱਛਾ।
ਇਹ ਜੀ ਫਿਰ ਮੈਂ ਪਾਲਣ ਪੋਸ਼ਣ ਫਿਰ ਮੈਂ ਇੱਥੇ ਉਸੇ ਤਰ੍ਹਾਂ ਹੀ ਕਰਦਾ ਰਿਹਾ, ਦੁੱਧ ਪਿਆਉਂਦਾ ਰਿਹਾ ਵੀ ਜਿੰਨਾ ਚਿਰ ਇਹਦੀਆਂ ਅੱਖਾਂ ਬੰਦ ਸੀਗੀਆਂ ਦੁੱਧ ਪਿਆਉਂਦਾ ਰਿਹਾ।
ਹੂੰ। ਹੂੰ।
ਜੋ ਜੋ ਇਹਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਮੈਂ ਇਹਨੂੰ ਬਦਾਮ ਭੋਰ ਕੇ ਪਾਉਣ ਲੱਗ ਪਿਆ, ਇਹ ਮਰਾਇਆ ਮੂੰਹ ਮਾਰਨ ਲੱਗ ਪਿਆ। ਹੌਲੀ ਹੌਲੀ ਫਿਰ ਨਾਲੇ ਦੁੱਧ ਪਿਆਉਂਦਾ ਰਿਹਾ, ਨਾਲੇ ਬਦਾਮ ਖਵਾਉਂਦਾ ਰਿਹਾ। ਹੁਣ ਇਹ ਤਿੰਨਾਂ ਮਹੀਨਿਆਂ ਦਾ ਹੋ ਗਿਆ, ਹੁਣ ਸਭ ਕੁਛ ਹੀ ਖਾ ਲੈਂਦਾ, ਜੋ ਵੀ ਕੁਛ ਵੀ ਪਾ ਦਈਏ ਉਹੀ ਖਾ ਲੈਂਦਾ ਹੁਣ।
ਅੱਛਾ। ਅੱਛਾ। ਹੂੰ, ਤੇ ਇਹਦਾ ਨਾਮ ਰੱਖਿਆ, ਕੀ ਰੱਖਿਆ ਨਾਂ ਇਹਦਾ?
ਹਾਂਜੀ, ਇਹਦਾ ਨਾਂ ਜੀ ਅਰਜਨ ਹੈ।
ਅੱਛਾ, ਅਰਜੁਨ।
ਹਾਂਜੀ।
ਇਹ ਸਮਝਦਾ ਨਾਮ ਪੂਰਾ?
ਹਾਂਜੀ, ਸਮਝਦਾ ਹੈ।
ਜਦੋਂ ਜਦੋਂ ਕੀ ਨਾਲ ਇਹਨੂੰ ਤੁਸੀਂ ਆਵਾਜ਼ ਮਾਰਦੇ ਹੋ, ਆਉਂਦਾ ਇਹ ਕੋਲੇ?
ਹਾਂ ਹਾਂ ਹਾਂ, ਸਾਡੇ ਕੋਲ ਆਉਂਦਾ, ਸਮਝਦਾ ਇਹ ਗੱਲ ਨੂੰ ਪੂਰੀ ਨੂੰ ਸਮਝਦਾ ਹੈ।
ਹੂੰ। ਹੂੰ।
ਜੋ ਵੀ ਕੋਈ ਵੀ ਗੱਲ ਕਹਿੰਦੇ ਸਮਝਦਾ ਇਹ।
ਹੂੰ। ਹੂੰ।
ਮੇਰੇ ਨਾਲ ਇਹ ਲਾਡ ਪਿਆਰ ਵੀ ਕਰਦਾ ਹੈ, ਖੇਡਦਾ ਵੀ ਇਹ ਮੇਰੇ ਨਾਲ। ਜਦੋਂ ਮੈਂ ਛੱਡ ਦਿੰਦਾ, ਇਹ ਕੋਠੇ 'ਤੇ ਜਾ ਵੜਦਾ, ਫਿਰ ਮੇਰੇ ਨਾਲ ਇਹ ਖੇਡਦਾ ਹੈ।
ਅੱਛਾ।
ਹਾਂ, ਪੂਰਾ ਮੇਰੇ ਨਾਲ ਖੇਡਦਾ, ਮੇਰੇ ਅੱਗੇ ਭੱਜਦਾ, ਫਿਰ ਅੱਗੇ ਪਿੱਛੇ ਤਰਾਫੇ ਮਾਰਦਾ।
ਹੂੰ।
ਜਦੋਂ ਮੈਂ ਹੱਥ ਲਾਉਣਾ ਵੀ ਐ ਰੱਖਦੇ, ਤਰਾਫੇ ਮਾਰਦਾ, ਇਹ ਖੇਡਦਾ, ਜਾਣੀ ਕਿ ਮੇਰੇ ਨਾਲ ਪੂਰਾ ਖੇਡਦਾ ਇਹ।
ਜਿਵੇਂ ਜਿਵੇਂ ਆਪਣੇ ਨਾਲ ਕੁੱਤਿਆਂ ਦੇ ਕੁੱਤੇ ਲਾਡ ਕਰਦੇ ਹੁੰਦੇ, ਉੱਧਰ ਭੱਜ ਗਏ ਉੱਧਰ।
ਹਾਂ ਹਾਂ, ਇਸੇ ਤਰ੍ਹਾਂ ਹੀ ਮੇਰੇ ਨਾਲ, ਹਾਂ, ਇਹ ਲਾਡ ਲਾਡ ਬਾਡੀਆਂ ਮੇਰੇ ਨਾਲ ਕਰਦਾ ਇਹ। ਇਹ ਕਰਦਾ ਮੇਰੇ ਨਾਲ ਹੀ ਹੈ, ਮੇਰੇ ਦੂਜੇ ਪਰਿਵਾਰ ਨਾਲ ਨਹੀਂ, ਕਿਸੇ ਨਾਲ ਨਹੀਂ।
ਹੂੰ। ਅੱਛਾ, ਹੋਰ ਕਿਸੇ ਨਾਲ ਨਹੀਂ?
ਨਹੀਂ, ਹੋਰ ਕਿਸੇ ਨਾਲ ਨਹੀਂ ਲਾਡ ਬਾਡੀ ਕਰਦਾ, ਇਹ ਮੇਰੇ ਨਾਲ ਹੀ ਕਰਦਾ ਇਹ।
ਹੂੰ। ਤੇ ਇਹ ਫਿਰ ਅਭੀ ਹੋਰ ਕਿਸੇ ਕੋਲੇ ਆਉਂਦਾ ਜਾਂਦਾ ਵੀ ਨਹੀਂ ਹੋਣਾ?
ਹਾਂਜੀ, ਆ ਜਾਂਦਾ, ਬਸ ਮੰਨ ਕੇ ਚੱਲ ਜਿਵੇਂ ਹੁਣ ਤੇਰੇ ਤੇ ਆ ਗਿਆ, ਬਸ ਨਾਲ ਦੀ ਨਾਲ ਪੁੱਠਾ ਆ ਜਾਂਦਾ, ਮੁੜ ਕੇ ਵਾਪਸ ਮੇਰੇ ਤੇ ਆ ਜਾਂਦਾ। ਮੇਰੇ ਜਵਾਕਾਂ ਤੇ ਹੈ, ਇਹਨਾਂ ਤੇ ਬਸ ਜਾਵੜੂਗਾ, ਨਾਲ ਦੀ ਨਾਲ ਹੀ ਪੁੱਠਾ ਵਾਪਸ ਆ ਜਾਂਦਾ।
ਹਾਂ। ਅੱਛਾ।
ਹਾਂ, ਇੰਨਾ ਟਾਈਮ ਨਹੀਂ ਲਾਉਂਦਾ ਜਿੰਨਾ ਟਾਈਮ ਮੇਰੇ ਤੇ ਖੇਡਦਾ ਰਹਿੰਦਾ। ਤੇ ਮੈਂ ਤਾਂ ਸ਼ਹਿਰ ਸ਼ੂਹਰ ਜਾਂਦਾ, ਨਾਲ ਹੀ ਇਹਨੂੰ ਲੈ ਕੇ ਜਾਂਦਾ।
ਅੱਛਾ, ਸ਼ਹਿਰ ਜੇ ਮੰਡੀ ਜਾਣਾ, ਸ਼ਹਿਰ ਜਾਣਾ ਤਾਂ ਫਿਰ ਨਾਲ ਹੀ ਜਾ ਜਾਂਦਾ।
ਕਿਤੇ ਵੀ ਜਾਣਾ, ਕਿਤੇ ਵੀ ਜਾਣਾ, ਮੈਂ ਨਾਲ ਹੀ ਹੁੰਦਾ ਮੇਰੇ।
ਅੱਛਾ, ਜੇ ਰਿਸ਼ਤੇਦਾਰੀ ਜਾਂਦੇ ਤਾਂ ਵੀ ਨਾਲ ਹੀ?
ਹਾਂ ਹਾਂ, ਤਾਂ ਵੀ ਨਾਲ ਹੀ ਹੁੰਦਾ ਇਹ।
ਤੇ ਇਹ ਐ ਕਿਵੇਂ ਫਿਰ, ਐ ਕਿਵੇਂ ਇਹਨੂੰ ਟਿਕਾ ਕੇ ਰੱਖਦੇ ਹੋ? ਕੋਈ ਨਹੀਂ।
ਇਹ ਆਪਣੇ ਆਪ ਹੀ ਟਿਕ ਜਾਂਦਾ। ਜਦੋਂ ਮੈਂ ਘਰੋਂ ਨਿਕਲਦਾ, ਇਹਨੂੰ ਪਤਾ ਲੱਗ ਜਾਂਦਾ ਵੀ ਅਸੀਂ ਹੁਣ ਬਾਹਰ ਜਾਂਦੇ ਹਾਂ।
ਹਾਂ। ਅੱਛਾ।
ਇਹਨੂੰ ਜਦੋਂ ਮੈਂ ਬਾਹਰ ਦੇ ਬਾਹਰ ਹੋ ਜਾਂਦਾ, ਇਹਨੂੰ ਪਤਾ ਲੱਗ ਜਾਂਦਾ ਵੀ ਅਸੀਂ ਕਿਤੇ ਜਾਂਦੇ ਹਾਂ ਤੇ ਵੀ ਬਾਹਰ ਆ ਗਏ ਅਸੀਂ।
ਹਾਂ।
ਇਹ ਉਦੋਂ ਨਾ ਫਿਰ ਇਹ ਥੋੜ੍ਹੀ ਵਾਰ ਤੱਕ ਤਾਂ ਮੇਰੇ ਮੋਢੇ ਤੇ ਰਹਿੰਦਾ, ਉਦੋਂ ਬਾਅਦ ਇਹਨੇ ਮੇਰੇ ਝੱਗੇ ਦੇ ਵਿੱਚ ਵੜ ਕੇ ਬਹਿ ਜਾਣਾ, ਵੀ ਇੱਥੇ ਨਾਲ ਲੱਗ ਕੇ ਬਹਿ ਜਾਣਾ।
ਹਾਂ। ਅੱਛਾ। ਅੱਛਾ।
ਬਾਹਰ ਕਿਤੇ ਵੀ ਜਾਂ ਸ਼ਹਿਰ ਜਾਂਦਾ, ਇਹਨੂੰ ਪਤਾ ਲੱਗਦਾ ਰਹਿੰਦਾ ਵੀ ਮੈਂ ਹੁਣ ਬਾਹਰ ਆ, ਤੇ ਬਿਲਕੁਲ ਕਿਤੇ ਮਾੜਾ ਮੋਟਾ ਤਾਂ ਆਉਂਦਾ ਨਹੀਂ, ਇੱਥੇ ਹੀ ਰਹਿੰਦਾ ਇਹ।
ਹਾਂ। ਹਾਂ।
ਜਦੋਂ ਮੈਂ ਹਾਂ ਜਦੋਂ ਮੈਂ ਘਰ ਦੇ ਵਿੱਚ ਆ ਜਾਂਦਾ, ਮੈਂ ਇਹਨੂੰ ਕਹਿੰਦਾ ਨਹੀਂ ਵੀ ਅਰਜਨ ਮੈਂ ਘਰੇ ਆ ਗਿਆ।
ਮਤਲਬ ਇਹ ਵੇਖਦਾ ਜਾਂਦਾ ਹੈ। ਹੂੰ।
ਪਤਾ ਨਹੀਂ ਕਿਵੇਂ ਇਹਨੂੰ ਜਿਹੜੇ ਕਿ ਇਹਨੂੰ ਜਾਂ ਕੋਈ ਵਾਸ਼ਨਾ ਆਉਂਦੀ ਹੈ ਜਾਂ ਕਿਵੇਂ ਆਉਂਦਾ। ਜਦੋਂ ਮੈਂ ਘਰੇ ਵੜਦਾ, ਇਹ ਨਾਲ ਦੀ ਨਾਲ ਹੀ ਕੁਰਤੇ ਚੋਂ ਬਾਹਰ ਆ ਜਾਂਦਾ। ਇਹ ਨਾਲ ਦੀ ਨਾਲ ਹੀ ਆ ਜਾਂਦਾ ਕੁਰਤੇ ਚੋਂ ਬਾਹਰ।
ਅੱਛਾ।
ਜਦੋਂ ਬਾਹਰੋਂ ਮੈਂ ਆਉਣਾ, ਪਿੰਡ ਦੇ ਵਿੱਚ ਵੜਦਾ, ਉਦੋਂ ਪਿੰਡ ਚੋਂ ਵੜਨ ਸਾਰ ਹੀ ਇਹ ਝੱਗੇ ਚੋਂ ਨਿਕਲਦਾ ਬਾਹਰ, ਇੱਥੇ ਮੂੰਹ ਕੱਢ ਕੇ ਫਿਰ ਵੇਂਹਦਾ।
ਹੂੰ। ਹੂੰ।
ਇਹ ਇਹ ਵੇਂਹਦਾ ਵੀ ਹੁਣ ਹਾਂ ਕਿੱਥੇ ਆ ਗਿਆ ਮੈਂ।
ਅੱਛਾ। ਆਸੇ ਪਾਸੇ ਹੈ। ਹੂੰ।
ਇਹ ਫੇਰ ਵਿੱਚ ਵੜ ਜਾਂਦਾ। ਜਦੋਂ ਮੈਂ ਘਰ ਦੇ ਵਿੱਚ ਆ ਜਾਂਦਾ, ਉਦੋਂ ਇਹ ਬਿਲਕੁਲ ਨਾਲ ਦੀ ਨਾਲ ਹੀ ਨਿਕਲ ਜਾਂਦਾ ਬਾਹਰ। ਇਹ
ਮਤਲਬ ਘਰ ਦਾ ਨਹੀਂ, ਇਹ ਵੀ ਪਿੰਡ ਦਾ ਵੀ ਸੂਹਾ ਪੂਰਾ।
ਪਿੰਡ ਦਾ ਵੀ ਸੂਹਾ ਇਹ ਪੂਰਾ। ਤੇ ਜਦੋਂ ਮੈਂ ਘਰੇ ਵੜ ਜਾਂਦਾ, ਉਦੋਂ ਹੀ ਬਾਹਰ ਆ ਜਾਂਦਾ, ਉਦੋਂ ਮੋਢੇ ਤੇ ਬਹਿ ਜਾਂਦਾ। ਉਦੋਂ ਫਿਰ ਮੈਂ ਜਦੋਂ ਇਹਦੇ ਨਾਲ ਆ ਖੜ ਜਾਂਦਾ, ਫਿਰ ਮੁੜ ਕੇ ਛਾਲ ਮਾਰਦਾ ਅਗਾਂਹ ਚੜ੍ਹ ਜਾਂਦਾ। ਫਿਰ ਮੈਂ ਕਹਿੰਦਾ ਪੁੱਤਰਾ ਹੁਣ ਤੂੰ ਖੇਡ, ਮੌਜਾਂ ਮਾਣ।
ਤੁਹਾਡੀ ਜਿਵੇਂ ਵੀਡੀਓ ਇੱਕ ਵਾਇਰਲ ਹੋਈ ਸੀਗੀ, ਤੁਸੀਂ ਉਹ ਅਹ, ਕੰਮ ਕਰਨ ਗਏ ਸੀ, ਝੋਨਾ ਲਾ ਰਹੇ ਸੀ, ਉਦੋਂ ਵੀ ਨਾਲ ਹੀ ਰਿਹਾ ਇਹ?
ਹਾਂਜੀ ਹਾਂ, ਉਦੋਂ ਵੀ ਮੇਰੇ ਨਾਲ ਹੀ ਰਹਿੰਦਾ, ਚੌਵੀ ਘੰਟੇ ਮੇਰੇ ਨਾਲ ਹੀ ਰਹਿੰਦਾ ਸੀਗਾ,
ਤੁਸੀਂ ਕੰਮ ਤੇ ਵੀ ਜਾਓਗੇ ਤਾਂ ਵੀ ਨਾਲ ਹੀ?
ਤਾਂ ਵੀ ਨਾਲ ਹੀ ਰਹੂਗਾ।
ਹੂੰ।
ਕੰਮ ਤੇ ਮੈਂ ਜਾਊਂਗਾ, ਇਹਨੇ ਬਿਲਕੁਲ ਥੱਲੇ ਨਹੀਂ ਉਤਰਨਾਗਾ।
ਅੱਛਾ।
ਇਹਨੇ ਬਾਹਰ ਦਰਖਤਾਂ ਦਾ ਨਹੀਂ ਇਹਨੇ ਖਿਆਲ ਕਰਨਾਗਾ।
ਹੂੰ।
ਉਦੋਂ ਇਹਨੂੰ ਪਤਾ ਲੱਗ ਜਾਂਦਾ ਮੈਂ ਬਾਹਰ ਆ, ਉਦੋਂ ਇਹ ਮੇਰੇ ਤੇ ਹੀ ਰਹਿੰਦਾ, ਇਹ ਥੱਲੇ ਨਹੀਂ ਉਤਰਦਾ ਗਾ ਇਹ ਬਿਲਕੁਲ ਵੀ।
ਹੂੰ। ਅੱਛਾ।
ਹਾਂ, ਪਾਣੀ ਧਾਣੀ ਇਹਨੇ ਮੰਗਣਾ, ਉਦੋਂ ਇਹਨੇ ਮੇਰੇ ਮੂੰਹ ਦੇ ਨਾਲ ਇਹਨੇ ਮੂੰਹ ਲਾਉਣਾ, ਅਟੈਚ ਕਰਨਾ ਇਹਨੇ।
ਅੱਛਾ, ਜਦੋਂ ਪਾਣੀ ਮੰਗਦਾ।
ਪਾਣੀ ਮੰਗਦਾ ਇਹ, ਤੇ ਉਦੋਂ ਮੈਨੂੰ ਪਤਾ ਲੱਗ ਜਾਂਦਾ ਹੁਣ ਇਹ ਪਾਣੀ ਮੰਗਦਾ, ਮੈਂ ਚੁਲੀ ਭਰ ਕੇ ਮੈਂ ਕਰ ਦਿੰਦਾ, ਪੀ ਲੈਂਦਾ ਇਹ। ਮੁੜ ਕੇ ਦੁਬਾਰਾ ਫੇਰ ਸਿਰ ਤੇ ਖੇਡ ਕੇ, ਮੋਢੇ ਤੇ ਖੇਡ ਕੇ ਦੁਬਾਰਾ ਫੇਰ ਇਹ ਮੇਰੇ ਅੰਦਰ ਵਾਰ ਵੜ ਜਾਂਦਾ। ਮੁੜ ਕੇ ਫੇਰ ਓਨਾ ਟਾਈਮ ਆਰਾਮਦਾਰੀ ਨਾਲ ਬੈਠਾ ਰਹਿੰਦਾ ਹੈ।
ਤੁਹਾਨੂੰ ਐ ਸਮਝ ਆਉਣ ਲੱਗ ਗਿਆ ਵੀ ਕੀ ਮੰਗੂਗਾ, ਕੀ ਨਹੀਂ ਮੰਗੂਗਾ, ਸਾਰੀ ਚੀਜ਼ ਹੈ।
ਹਾਂ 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 ਹਾਂ
ਹੂੰ। ਇਹ ਆਪ ਅਹਿਸਾਸ ਕਰਾ ਦਿੰਦਾ।
ਹਾਂ, ਆਪ ਸਾਸ ਕਰਾਉਂਦਾ ਇਹ।
ਹੂੰ।
ਜਦੋਂ ਮੈਂ ਸ਼ਾਮ ਨੂੰ ਪੈਂਦਾ, ਅਸੀਂ ਪੈਂਦੇ ਹਾਂ, ਉਦੋਂ ਮੈਂ ਇਹਨੂੰ ਦੁੱਧ ਇਹਨੂੰ ਮੈਂ ਪਿਆ ਕੇ, ਦੁੱਧ ਪਿਆਏ ਬਿਨਾਂ ਅਸੀਂ ਪੈਂਦੇ ਨਹੀਂ ਗੇ, ਨਾ ਹੀ ਉਹ ਪਵੇ ਓਨਾ ਚਿਰ।
ਹੂੰ।
ਜਿੰਨਾ ਚਿਰ ਦੁੱਧ ਨਹੀਂ ਪੀਂਦਾ ਓਨਾ ਚਿਰ ਉਹ ਪੈਂਦਾ ਨਹੀਂ ਗਾ।
ਹੂੰ। ਹੂੰ।
ਜਦੋਂ ਦੁੱਧ ਪਾਣੀ ਪੀ ਲਿਆ, ਉਦੋਂ ਇਹਨੇ ਇਹਨੇ ਆਰਾਮਦਾਰੀ ਨਾਲ ਇਹਨੇ ਪੈ ਜਾਣਾ। ਇਹਨੇ ਆਪਣੇ ਆਪ ਨੇ ਮੈਨੂੰ ਵੀ ਨਹੀਂ ਕਹਿਣ ਦੀ ਲੋੜ ਵੀ ਪੁੱਤ ਪੈ ਜਾ।
ਹੂੰ।
ਇਹਨੇ ਜਿੱਥੇ ਪੈਣਾ, ਇਹਨੇ ਆਪ ਹੀ ਪੈ ਜਾਣਾ।
ਜਿਹੜਾ ਤੁਸੀਂ ਬਣਾਇਆ ਪਿੰਜਰਾ, ਉੱਥੇ ਚਲਾ ਜਾਂਦਾ ਆਪਣੇ ਪੈ।
ਹਾਂ, ਮੇਰੇ ਕੋਲ ਇੱਕ ਛੋਟਾ ਪਿੰਜਰਾ ਹੈ, ਮੈਂ ਉਹ ਵੀ ਰੱਖ ਦਿੰਦਾ ਨਾ।
ਹੂੰ। ਹੂੰ।
ਇੱਕ ਮੈਂ ਮੱਛਰਦਾਨੀ ਲਾਉਣਾ ਨਾ ਵੀ ਬਿੱਲੀ ਦੀ ਸੇਫਟੀ ਤੋਂ, ਬਿੱਲੀ ਦੀ ਸੇਫਟੀ ਤੋਂ ਮੈਂ ਮੱਛਰਦਾਨੀ ਲਾ ਕੇ ਪੈਣਾ।
ਹੂੰ। ਹੂੰ।
ਮੱਛਰਦਾਨੀ ਦੇ ਵਿੱਚ ਵੀ ਇੱਕ ਮੈਂ ਆਂਹਲਾ ਬਣਾਇਆ ਵੀ ਮਨ ਕਰੇ ਤਾਂ ਇਹ ਉਹ ਆਂਹਲੇ ਦੇ ਵਿੱਚ ਵੀ ਪੈ ਜਾਂਦਾ,
ਹੂੰ। ਅੱਛਾ, ਮਤਲਬ ਇਹਨੂੰ ਅਹ, ਸਹੂਲਤਾਂ ਵੀ ਦਿੱਤੀਆਂ ਭਈ ਜਿੱਥੇ ਤੇਰਾ ਜੀ ਕਰੇ ਪੈ ਜਾ ਕਰ।
ਜਿੱਥੇ ਤੇਰਾ ਮਨ ਕਰੇ ਤੂੰ ਉੱਥੇ ਬਹਿ ਸਕਦਾ।
ਹਾਂ।
ਵੀ ਮੱਛਰਦਾਨੀ ਦੀ ਮੈਂ ਚੁੰਡ ਦੇ ਵਿੱਚ ਵੀ ਇੱਕ ਮੈਂ ਇਸ ਤਰ੍ਹਾਂ ਮੈਂ ਆਂਹਲਾ ਬਣਾਇਆ ਹੋਇਆ, ਇਹ ਉਹਦੇ ਵਿੱਚ ਵੀ ਇਹ ਕਈ ਵਾਰੀ ਵਿੱਚ ਵਿੱਚ ਵੜ ਕੇ ਬਹਿ ਕੇ ਪੈ ਜਾਂਦਾ ਇਹਦੇ ਚ।
ਹਾਂ। ਹੂੰ। ਹੂੰ।
ਮੁੜ ਕੇ ਫਿਰ ਮੇਰਾ ਨਹੀਂ ਮਨ ਖੜਦਾ ਹੁੰਦਾ, ਮੈਂ ਇਹਨੂੰ ਫਿਰ ਮੈਂ ਕੱਢ ਲੈਂਦਾ ਹੱਥ ਨਾਲ ਤੇ ਇਹਨੂੰ ਮੈਂ ਆਪਦੇ ਕੋਲੇ ਰੱਖ ਲੈਂਦਾ ਹੁੰਦਾ।
ਹੂੰ ਹੂੰ ਅੱਛਾ। ਅੱਛਾ, ਪੈ ਵੀ ਨਾਲ ਹੀ ਜਾਂਦਾ ਹੈ।
ਹਾਂ, ਪੈ ਵੀ ਫਿਰ ਮੇਰੇ ਸਿਰਹਾਣੇ ਹੀ ਜਾਂਦਾ ਹੁੰਦਾ ਇਹ, ਇਹ ਮੇਰੇ ਸਿਰਹਾਣੇ ਹੀ ਪੈਂਦਾ ਹੁੰਦਾ ਇਹ।
ਹੂੰ ਹੂੰ
ਮੇਰਾ ਕੁੜਤਾ ਲੱਥਾ ਹੁੰਦਾ, ਇਹ ਮੇਰੇ ਕੁੜਤੇ ਦੇ ਵਿੱਚ ਵੜ ਕੇ ਪੈ ਜਾਂਦਾ ਇਹ। ਫਿਰ ਜਦੋਂ ਕੁੜਤੇ 'ਚ ਵੜ ਜਾਂਦਾ, ਫਿਰ ਮੈਂ ਕਹਿੰਦਾ ਵੀ ਹੁਣ ਇਹ ਕੁੜਤੇ 'ਚ ਵੜ ਗਿਆ ਵੀ ਹੁਣ ਟਿਕ ਜਾਂਦਾ।
ਅੱਛਾ।
ਫਿਰ ਮੈਂ ਆਪਣੇ ਆਪ ਹੀ ਮੈਂ ਸੌਂ ਜਾਂਦਾ।
ਹੂੰ ਹੂੰ
ਫਿਰ ਇਹ ਤੜਕੇ ਹੀ ਫਿਰ ਇਹਨੇ ਉਹ ਕੁੜਤੇ ਦੇ ਵਿੱਚੋਂ ਨਿਕਲਣਾ।
ਹੂੰ ਐਂ ਤਾਂ ਨਹੀਂ ਵੀ ਜਲਦ ਵੀ, ਅਹ, ਰਾਤ ਨੂੰ ਸੌਣ ਹੀ ਨਾ ਦਿੰਦਾ ਹੋਵੇ ਵੀ ਕਿਟ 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 ਕਰੀ ਜਾਂਦਾ?
ਨਾ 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 ਨਾ, ਕੋਈ ਜਮਾ ਬਿਲਕੁਲ ਜਮਾ ਇਸ ਚੀਜ਼ ਦੀ ਕੋਈ ਭੋਰਾ ਦਿੱਕਤ ਵੀ ਨਹੀਂ ਦਿੰਦਾ ਗਾ।
ਹੂੰ
ਭੋਰਾ ਵੀ ਮਤਲਬ ਕਿ ਪਰੇਸ਼ਾਨੀ ਨਹੀਂ ਦਿੰਦਾ ਵੀ ਜਾਂ ਕੋਈ ਅਹ, ਕੱਪੜਾ ਟੁੱਕੂਗਾ ਕੋਈ।
ਹੂੰ
ਇਹਨੇ ਅੱਜ ਤੱਕ, ਇਹਨੂੰ ਤਿੰਨ ਮਹੀਨੇ ਹੋ ਗਏ ਤੇ ਇਹਨੇ ਅੱਜ ਤੱਕ ਕੋਈ ਕੱਪੜਾ ਨਹੀਂ ਟੁੱਕਿਆ ਗਾ।
ਅੱਛਾ।
ਵੀ ਜਿਹੜਾ ਮੇਰਾ ਉਹ ਪਿੰਜਰੇ ਦੇ ਵਿੱਚ ਹੈ ਕੱਪੜਾ, ਉਹਨੂੰ ਜ਼ਰੂਰ ਇਹ ਟੁੱਕ ਵੱਢ ਕਰਦਾ ਇਹ।
ਹੂੰ ਹੂੰ
ਹੋਰ ਮੇਰੇ ਘਰ ਦੇ ਵਿੱਚ ਇਹਨੇ ਟੱਕ- ਅਹ ਕੱਪੜਾ ਨਹੀਂ ਕੋਈ ਵੀ ਟੁੱਕਿਆ ਹਜੇ ਤੱਕ। ਵੀ ਇਹ ਜਾਨਵਰ ਟੁੱਕਦੇ ਹੁੰਦੇ ਆ, ਵੀ ਮੰਨ ਕੇ ਚਲੋ ਵੀ ਕਿਵੇਂ ਲਾ ਲਓ, ਚਾਹੇ ਇਹਦਾ ਮੋਹ ਪ੍ਰੇਮ ਲਾ ਲਓ, ਚਾਹੇ ਮੰਨ ਕੇ ਚਲੋ ਇਹਨੂੰ ਖਾਣ ਪੀਣ ਮਿਲਦਾ, ਪਰ ਖਾਣ ਪੀਣ ਦੇ ਨਾਲ ਵੀ ਇਹ ਜਾਨਵਰ ਇਹ ਕੱਪੜਾ ਕੁਪੜਾ ਟੁੱਕ ਦਿੰਦੇ ਆ।
ਹੂੰ ਹੂੰ ਹੂੰ
ਪਰ ਵੈਸੇ ਨਹੀਂ, ਮੇਰਾ ਇਹਨੇ ਹਜੇ ਤੱਕ ਕੱਪੜਾ ਨਹੀਂ ਕੋਈ ਟੁੱਕਿਆ ਗਾ।
ਹੂੰ ਤੇ ਇਹ ਜਦੋਂ ਦਾ ਆਇਆ ਤੁਹਾਡੇ ਜ਼ਿੰਦਗੀ 'ਚ ਕੀ ਕੀ ਬਦਲਾਅ ਲੱਗਿਆ ਤੁਹਾਨੂੰ, ਵੀ ਕਿਵੇਂ ਕੀ ਲੱਗਦਾ ਹੈ?
ਮੈਨੂੰ ਬਦਲਾਅ ਇਸ ਤਰ੍ਹਾਂ ਲੱਗਦਾ, ਮੈਨੂੰ ਆਪਣੇ ਆਪ ਬਹੁਤ ਖੁਸ਼ੀ ਹੈ, ਮੇਰੇ ਪਰਿਵਾਰ ਨੂੰ ਖੁਸ਼ੀ ਹੈ।
ਹੂੰ
ਜਦੋਂ ਵੀ ਅਸੀਂ ਜਾਣੀ ਕਿ ਇਹਨੂੰ ਛੱਡਦੇ ਕਰਦੇ ਹਾਂ, ਇਹਦੇ ਤੇ ਜੇ ਅਸੀਂ ਤਿੰਨ ਜੀ ਹਾਂ ਘਰੇ, ਸਾਡਾ ਤਿੰਨਾਂ ਦਾ ਇਹਦੇ 'ਚ ਧਿਆਨ ਹੁੰਦਾ।
ਹੂੰ ਹੂੰ ਹੂੰ
ਜੇ ਅਸੀਂ ਚਾਰ ਹੈ, ਸਾਡਾ ਚਾਰਾਂ ਦਾ ਇਹਦੇ ਵਿੱਚ ਧਿਆਨ ਹੁੰਦਾ।
ਹੂੰ
ਸਾਡਾ ਇਹਦੇ ਵਿੱਚ ਵੀ ਪੂਰੇ ਦਾ ਪੂਰੇ ਇਹਦੇ 'ਚ ਧਿਆਨ ਹੁੰਦਾ ਹੈ। ਜੋ ਵੀ ਜਾਂ ਕੋਠੇ ਤੇ ਚੜੇ ਜਾਂ ਕਾਹੇ ਤੇ ਚੜੇ, ਸਾਡਾ ਇਹਦੇ ਵਿੱਚ ਸਾਰੇ ਚਾਰ ਚਾਰ ਜੀ ਅਸੀਂ, ਜੇ ਚਾਰੇ ਜੀ ਹਾਂ, ਸਾਡੇ ਚਾਰਾਂ ਜੀਆਂ ਦਾ ਇਹਦੇ ਵਿੱਚ ਧਿਆਨ ਹੁੰਦਾ।
ਹੂੰ ਅੱਜ ਮੈਂ ਨਾਲ ਨਾਲ ਦਰਖਤ ਲੱਗਿਆ, ਫਿਰ ਇਹ ਅੱਗੇ ਅੱਗੇ ਜਾ ਨਹੀਂ ਵੜਦਾ ਇਹ?
ਹਾਂ ਹਾਂ ਹਾਂ, ਜਾਂਦਾ ਇੱਧਰ ਜਾ ਵੜਦਾ, ਸਾਡੇ ਅੱਗੇ ਇੱਧਰ ਗੁਆਂਢੀਆਂ ਦੇ ਟਾਹਲੀ ਆ, ਉੱਤੇ ਜਾ ਵੜਦਾ।
ਹਾਂ। ਹੂੰ
ਇੱਧਰ ਮੇਰੇ ਮਗਰਲੇ ਪਾਸੇ ਵਾੜੇ ਦੇ ਵਿੱਚ ਆ ਦਰਖਤ, ਇੱਧਰ ਜਾ ਵੜਦਾ।
ਹੂੰ
ਇੱਧਰ ਮੇਰੇ ਗੁਆਂਢੀਆਂ ਦੇ ਮਗਰਲੇ ਪਾਸੇ ਉਹ ਗਾਂਹ ਦੂਰ ਤੱਕ ਜਾ ਵੜਦਾ।
ਹੂੰ
ਸਾਡਾ ਇਹਦੇ 'ਚ ਫਿਰ ਧਿਆਨ ਹੁੰਦਾ ਇਹਦੇ 'ਚ।
ਮਤਲਬ ਤੁਸੀਂ ਵੀ ਜਿਵੇਂ ਕਬੂਤਰਾਂ ਵਾਲੇ ਨਾਲ ਤਾਂ ਹੀ ਰੱਖਦੇ ਹੋ, ਤੁਸੀਂ ਵੀ ਤਾਂ ਹੀ ਰੱਖਦੇ ਹੋ।
ਹਾਂ ਹਾਂ ਹਾਂ, ਇਹ ਇਹਦੇ ਵਿੱਚ ਹਾਂ ਧਿਆਨ ਹੁੰਦਾ, ਜਾਣੀ ਕਿ ਇਹਦੇ 'ਚ ਜਾਣੀ ਕਿ ਇੰਨਾ ਮੋਹ ਪ੍ਰੇਮ ਪੈ ਗਿਆ ਤੇ ਬਹੁਤ ਹੀ ਜ਼ਿਆਦਾ ਸਾਡਾ ਇਹਦੇ 'ਚ ਆਪਸ ਵਿੱਚ ਧਿਆਨ ਰਹਿੰਦਾ।
ਹਾਂ। ਹੂੰ ਹੂੰ ਜਦੋਂ ਆਵਾਜ਼ ਮਾਰਦੇ ਹੋ?
ਹਾਂਜੀ, ਹੁਣ ਨਹੀਂ ਹੁਣ ਨਹੀਂ ਇਹਨੇ ਆਉਣਾਗਾ, ਹੁਣ ਇਹ ਖੇਡੂਗਾ, ਹੁਣ ਹੁਣ ਪੂਰਾ ਖੇਡੂਗਾ।
ਹੂੰ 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 ਹੂੰ
ਇਹ ਜੀ ਹੁਣ ਹੋ ਗਿਆ, ਇਹ ਤਿੰਨਾਂ ਮਹੀਨਿਆਂ ਦਾ, ਤਿੰਨਾਂ ਮਹੀਨਿਆਂ ਤੋਂ ਕੁਛ ਉੱਤੇ ਹੋਊਗਾ ਕੁਛ।
ਹੂੰ ਇਹਨਾਂ ਦੀ ਉਮਰ ਕਿੰਨੀ ਕੁ ਹੁੰਦੀ ਹੈ?
ਉਮਰ ਜੀ ਮੇਰੇ ਹਿਸਾਬ ਨਾਲ ਤਾਂ ਯਾਰ ਇਹਨਾਂ ਦੀ ਉਮਰ ਜਾਈ ਵੜਦੀ ਹੋਣੀ ਹੈ, ਮੈਂ ਮੇਰੇ ਹਿਸਾਬ ਨਾਲ ਦਸ ਪੰਦਰਾਂ ਸਾਲ ਦੀ, ਮੇਰੇ ਹਿਸਾਬ ਨਾਲ ਵੀ ਵੀਹ ਸਾਲ ਤੱਕ ਨਾ।
ਹਾਂ, ਤੁਹਾਨੂੰ ਹਲੇ ਪਹਿਲੀ ਵਾਰ ਹੀ ਰੱਖਿਆ, ਪਤਾ ਨਹੀਂ ਨਾ।
ਹੁਣ ਅੱਛੀ ਦੇਖਦੇ ਹਾਂ ਅਸੀਂ ਕਾਟੋ, ਸਾਨੂੰ ਉਹੋ ਦੀਆਂ ਉਹੋ ਹੀ ਮਿਲਦੀਆਂ ਕਾਟੋ।
ਹੂੰ ਹੂੰ
ਅਸੀਂ ਕਾਟੋ ਇੱਥੇ ਅੱਜ ਤੱਕ ਕੋਈ ਮਰੀ ਨਹੀਂ ਵੇਖੀ ਗਈ ਤੇ ਨਾ ਹੀ ਕੋਈ ਇੱਥੇ ਜਾਨਵਰ ਨੇ ਫੜੀ ਵੇਖੀ ਹੈ। ਇੱਕ ਕਾਟੋ ਇੱਥੇ ਮਰੀ ਸੀਗੀ ਤਾਂ ਤੋਂ ਡੱਕ ਕੇ ਉਹਨੂੰ ਅਟੈਕ ਹੋਇਆ, ਉਹਨੂੰ ਅਟੈਕ ਹੋ ਗਿਆ। ਉਹ ਥੱਲੇ ਜਦੋਂ ਆਉਂਦੀ ਸੀ ਨਾ, ਉਦੋਂ ਪਹਿਲਾਂ ਤੋਂ ਕੱਢ ਕੇ ਪਏ ਖੂਨ ਦਾ।
ਹੂੰ ਅੱਛਾ।
ਅਸੀਂ ਫਿਰ ਸਾਡੇ ਇੱਥੇ ਜਿੰਨੇ ਬੰਦੇ ਬੈਠੇ ਸਾਰਿਆਂ ਨੇ ਉਹਨੂੰ ਚੈੱਕ ਕੀਤਾ, ਉਹਨੂੰ ਅਟੈਕ ਹੋ ਗਿਆ ਸੀਗਾ, ਉਹਦੇ ਨਾਸਾਂ ਵਿੱਚ ਦੀ ਖੂਨ ਆਇਆ ਸੀਗਾ।
ਹੂੰ ਹੂੰ ਹੂੰ
ਨਹੀਂ, ਜਿਵੇਂ ਆਮ ਜਾਨਵਰ ਰੱਖਦੇ ਆ ਕਬੂਤਰਾਂ ਵਾਲੇ, ਉਹ ਨਿਸ਼ਾਨੀ ਲਾਉਂਦੇ ਆ ਕਬੂਤਰ ਦੀ ਵੀ
ਹੂੰ
ਹਾਂਜੀ ਹਾਂਜੀ
ਸਾਡਾ ਕਬੂਤਰ ਗਵਾਚ ਨਾ ਜਾਵੇ, ਤੇ ਤੁਸੀਂ ਇਹੋ ਜਿਹੀ ਕੋਈ ਨਿਸ਼ਾਨੀ ਨਹੀਂ ਲਾਈ ਵੀ ਜਿਵੇਂ ਕਾਟੋ ਇੱਧਰ ਹੋਰ ਉੱਧਰੋਂ ਵੀ ਚੱਲ ਕੇ ਤੇ ਕਾਟੋ ਆ ਜਾਂਦੀਆਂ,
ਨਹੀਂ, ਹੋਰ ਆ ਜਾਂਦੀਆਂ ਕਾਟੋ ਤੋਂ ਇਹਦੇ ਕੋਲੇ?
ਹਾਂ, ਕਾਟੋ ਹਾਂ ਮੇਰੇ ਇੱਥੇ ਆਉਣੀਆਂ, ਕਾਟੋ ਆਉਣੀਆਂ, ਛੇ ਸੱਤ ਕਾਟੋ ਆਉਣੀਆਂ।
ਹੂੰ ਹੂੰ
ਤੇ ਨਿਸ਼ਾਨੀ ਨਹੀਂ ਲਾਈ ਤੁਸੀਂ?
ਹਾਂਜੀ, ਨਿਸ਼ਾਨੀ ਮੈਂ ਲਾਈ ਆ, ਕਾਰੋ ਚੜਾਈ ਹੈ, ਜਾਣੀ ਕਿ ਐਂ ਪਤਾ ਲੱਗ ਜਾਂਦਾ ਵੀ ਸਾਡਾ ਉਹ ਫਿਰਦਾ ਜਾਨਵਰ।
ਇਹ ਕੀ ਨਿਸ਼ਾਨੀ ਲਾਈ ਹੈ ਤੁਸੀਂ?
ਇਹ ਬਸ ਐਂ ਨਿਸ਼ਾਨੀ ਲਾਈ, ਪਤਾ ਲੱਗ ਜਾਂਦਾ ਵੀ ਆਹ ਇੱਥੇ ਜਾਨਵਰ ਫਿਰਦੇ ਆ, ਵੀ ਆਹ ਸਾਡਾ ਜਾਨਵਰ ਆਪਦੇ ਦਾ ਪਤਾ ਲੱਗ ਜਾਂਦਾ, ਉਵੇਂ ਤਾਂ ਇਹਦਾ ਪਤਾ ਨਹੀਂ ਲੱਗਦਾਗਾ।
ਇਹ ਤਾਂ ਮਤਲਬ ਆਪਦੇ ਦਾ ਪਤਾ ਕਰਕੇ ਲੱਗ ਜਾਂਦਾ। ਹੂੰ ਹੂੰ
ਨਿਸ਼ਾਨੀ ਲਾਈ ਹੈ?
ਤੇ ਹਾਂ, ਨਿਸ਼ਾਨੀ ਵੀ ਲਾਈ ਹੈ ਬਕਾਇਦਾ। ਇਹ ਉਹਨਾਂ ਦੇ ਨਾਲ ਤੇ ਬਿਲਕੁਲ ਜਮਾ ਜਾਂਦਾ ਹੀ ਨਹੀਂਗਾ, ਬਿਲਕੁਲ ਹੀ ਨਹੀਂ ਜਾਂਦਾਗਾ ਉਹਨਾਂ ਨਾਲ।
ਹੂੰ
ਆਪਾਂ ਕਹਿ ਦਈਏ ਵੀ ਇੰਚ ਤੁਰ ਪਿਆ, ਇਹ ਇੰਚ ਵੀ ਨਹੀਂ ਉਹਨਾਂ ਨਾਲ ਤੁਰਦਾਗਾ, ਉਹਨਾਂ ਨਾਲ ਰਲਦੇ ਨਹੀਂ, ਨਹੀਂ ਰਲਦਾ, ਜਮਾ ਹੀ ਨਹੀਂ ਰਲਦਾ, ਜਮਾ ਹੀ ਟੱਚ ਕਰਦਾ।
ਹੂੰ ਹੂੰ ਮਤਲਬ ਹੋਰ ਹੋਰ ਕਾਟੋਆਂ ਨਾਲ ਰਲਦਾ ਨਹੀਂ। ਹੂੰ ਤੇ ਇਹ ਇਹ ਅ, ਜ- ਜਿਵੇਂ ਤੁਸੀਂ ਪਾਲਿਆ ਇਹਨੂੰ, ਬ- ਉਦੋਂ ਪਤਾ ਵੀ ਨਹੀਂ ਸੀਗਾ ਵੀ ਇਹ ਕੀ ਖਾਂਦੇ ਆ ਕੀ ਨਹੀਂ ਖਾਂਦੇ, ਫਿਰ ਤੁਸੀਂ ਕਿਵੇਂ ਅੰਦਾਜ਼ਾ ਲਾਇਆ ਵੀ ਇਹ ਦੁੱਧ ਪੀਊਗਾ ਕਿ ਨਹੀਂ?
ਹਾਂ, ਇਹ ਇਹ ਸਾਡੇ ਆਉਂ ਸੀਗਾ, ਅਸੀਂ ਨਾ ਇੱਥੇ ਪਾਉਣੇ ਆ ਸਾਡੇ ਖੂਹ ਤੇ, ਇੱਥੇ ਸਾਡੇ ਜਿੰਨੇ ਵੀ ਬੰਦੇ ਹੈਗੇ ਆ, ਉਹਨਾਂ ਨੇ ਛੋਲੇ ਪਾਤੇ, ਰੋਟੀ ਪਾਤੀ, ਜੋ ਵੀ ਮੰਨ ਕੇ ਚੱਲੋ ਜੋ ਵੀ ਇਹੋ ਜਿਹੀ ਚੀਜ਼ ਆਪਣੀ ਖਾਣ ਪੀਣ ਵਾਲੀ, ਅਸੀਂ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਾਉਂਦੇ ਰਹੇ ਆ।
ਹੂੰ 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 ਹੂੰ
ਕੋਈ ਛੋਲੇ ਸਾਡੇ ਬਹੁਤ ਪਾਉਂਦੇ ਆ, ਤੇ ਹੋਰ ਸਮਾਨ ਕੋਈ ਉਹੋ ਜਿਹਾ ਖਾਣ ਪੀਣ ਵਾਲਾ, ਰੋਟੀ ਹੋਈ ਤੇ ਜਾਂ ਕੋਈ ਬਦਾਮ ਵਗੈਰਾ ਹੋਇਆ। ਕਈ ਹੁਣ ਇੱਥੇ ਮੁੰਡੇ ਬਦਾਮ ਵੀ ਪਾ ਜਾਂਦੇ ਆ, ਇਹ ਬਦਾਮ ਬਦੂਮ ਵੀ ਖਾਂਦੇ ਇਹ।
ਹੂੰ ਹੂੰ
ਮੈਂ ਇਹਨੂੰ ਸਟਾਰਟਿੰਗ ਤੇ ਬਦਾਮ ਤੇ ਹੀ ਲਾਇਆ ਫਿਰ ਇਹਨੂੰ। ਮੈਂ ਪਹਿਲਾਂ ਮੈਂ ਇਹਨੂੰ ਬਦਾਮ ਹੀ ਖਵਾਇਆ, ਜਦੋਂ ਇਹਦੀ ਅੱਖ ਖੁੱਲ ਗਈ ਉਦੋਂ ਮੈਂ ਇਹਨੂੰ ਬਦਾਮ ਦੇ ਵਿੱਚੋਂ ਸਟਾਰਟਿੰਗ ਕੀਤੀ ਸੀ।
ਹੂੰ ਹੁਣ ਵੀ ਇਹਨੂੰ ਬਦਾਮ ਹੀ ਖਵਾਉਂਦੇ ਆ?
ਹੁਣ ਵੀ ਬਦਾਮ ਤੇ ਛੋਲੇ।
ਉਹ ਤਾਂ ਮਹਿੰਗੇ ਬਹੁਤ ਆ ਫਿਰ।
ਮਹਿੰਗੇ ਹੁੰਦੇ ਉਹਨਾਂ ਨਾ, ਜਿਹੜੇ ਜਿਹਦੇ ਨਾਲ ਆਪਣਾ ਮੋਹ ਤੇ ਹੋ ਗਿਆ, ਤੇ ਫਿਰ ਮਹਿੰਗੇ ਨਾਲ ਫਿਰ ਖਾ ਵੀ ਕਿੰਨਾ ਕੁ ਜਾਂਦਾ।
ਹੂੰ ਹੂੰ
ਇਹ ਇੱਕ ਬਦਾਮ ਖਾਂਦਾ ਇਹ।
ਅੱਛਾ, ਸਾਰੇ ਦਿਨ ਚ?
ਹਾਂ, ਇੱਕ ਖਾਂਦਾ ਇਹ, ਨਹੀਂ ਇੱਕ ਬਦਾਮ ਖਾਂਦਾ ਵੀ ਸ਼ਾਮ ਨੂੰ ਆਪਾਂ ਪਾ ਦਈਏ ਬਦਾਮ ਪਾ ਦਈਏ, ਉਹਦੇ ਚ ਥੋੜਾ ਘਣਾ ਖਾਊਗਾ, ਬਾਕੀ ਉਹ ਵਿੱਚ ਸਿੱਟ ਦਿੰਦਾ ਹੈ।
ਹੂੰ ਹੂੰ ਹੂੰ
ਤੇ ਬਦਾਮ ਗਰਮ ਵੀ ਹੁੰਦੇ ਨੇ, ਭਿਓ ਕੇ ਪਾਉਂਦੇ ਫਿਰ?
ਹਾਂਜੀ,
ਬਦਾਮ ਗਰਮ ਹੁੰਦਾ।
ਨਹੀਂ ਭਿਉਂ ਕੇ, ਨਹੀਂ ਭਿਉਂ ਕੇ ਖਵਾਉਣਾ ਮੈਂ ਬੱਚਿਆਂ ਨੂੰ ਵੀ ਖਵਾਉਣਾ, ਇਹਨਾਂ ਨੂੰ ਮੈਂ ਭਿਉਂ ਕੇ ਖਵਾਉਣਾ ਹੁੰਦਾ।
ਤੇ ਤਾਂ ਇਹਨਾਂ ਦੀ ਖੁਰਾਕ ਹੈ, ਤਾਂ ਇਹਨਾਂ ਦੀ ਖੁਰਾਕ ਹੈ ਤਾਂ ਕਿਉਂਕਿ ਜਦੋਂ ਕੁਦਰਤੀ ਤਾਂ। ਹੂੰ
ਜਦੋਂ ਮੈਂ ਲਿਆਉਣਾ ਫਿਰ ਇਹ ਭਿਉਂ ਦਿੰਦਾ ਪੰਜ ਸੱਤ ਬਦਾਮ ਤੇ ਭਿਉਂ ਕੇ ਹੀ ਖਵਾਉਣਾ ਮੈਂ, ਉਵੇਂ ਨਹੀਂ ਖਵਾਉਂਦਾ ਗਾ।
ਹੂੰ ਹੂੰ ਇਹ ਇਹ ਤਾਂ ਸਮਾਂ ਇਹਨਾਂ ਦੀ ਕੁਦਰਤੀ ਖੁਰਾਕ ਹੈ, ਕੋ- ਦੂਜਿਆਂ ਨੂੰ ਕਿਹੜਾ ਭਿਉਂ ਕੇ ਮਿਲਦਾ ਹੈ ਤਾਂ ਆਪਾਂ ਹਾਂ ਖਵਾ ਦਿੰਦੇ।
ਉਹਨਾਂ ਨੂੰ ਕਿ ਹਾਂ, ਉਹਨਾਂ ਨੂੰ ਕਿਹੜਾ ਭਿਉਂ ਕੇ ਮਿਲਦੀਆਂ, ਉਹਨਾਂ ਨੂੰ ਮਤਲਬ ਕਿ ਉਹੋ ਜਿਹੀਆਂ ਚੀਜ਼ਾਂ ਹੀ ਮਿਲਦੀਆਂ।
ਉਹ ਤਾਂ ਆਰਾਮ ਨਾਲ। ਹੂੰ
ਤੇ ਆਪਾਂ ਤਾਂ ਫਿਰ ਵੀ ਜਿਹੜਾ ਘਰ ਦੇ ਵਿੱਚ ਜਾਨਵਰ ਰੱਖਦੇ ਆਪਾਂ ਉਹ ਸੇਫਟੀ ਨਾਲ ਹੀ ਪਾਉਣੇ ਆ।
ਤੁਸੀਂ ਇਹ ਹੋਰ ਹੋਰ ਵੀ ਹੈ ਨਾ, ਇੱਕ ਬੱਚਾ ਵੀ ਰੱਖੀ ਫਿਰਦੇ ਹੋ, ਕੁਦਰਤ ਨਾਲ ਪਿਆਰ ਆ ਤੁਹਾਨੂੰ ਹੈ।
ਹਾਂ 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 ਹਾਂ, ਇਹ ਵੀ ਰੱਖਿਆ, ਇਹ ਆਪਣਾ ਇਹ ਮੋਹ ਹੀ ਹੈ।
ਹੂੰ ਇਹ ਵੀ ਤੁਸੀਂ ਰੱਖਿਆ?
ਇਹ ਵੀ ਬਸ ਐ ਅਵਾਰਾ ਹੀ ਆ ਗਏ ਸੀਗੇ ਤੇ ਇਹ ਵੀ ਅਵਾਰਾ ਹੀ ਸੀਗੇ, ਤੇ ਬਸ ਇਹ ਘਰੇ ਸਾਂਭ ਲਏ ਇੱਥੇ ਜਵਾਕਾਂ ਨੇ ਲਿਆਂਦੇ, ਦੋ ਦੋ ਆਏ ਤੇ ਇਹ ਵੀ ਸਾਂਭ ਲਏ।
ਹੂੰ ਤੇ ਕਦੇ ਐ ਨਾ ਹੋਵੇ ਵੀ ਵੱਡਾ ਹੋ ਕੇ ਕਦੇ ਉਹਨੂੰ ਖਾ ਜੇ ਇਹ।
ਖਾਣਾ ਕੀ ਹੈ, ਬਿਲਕੁਲ ਜਮਾ ਨਹੀਂ, ਬਿਲਕੁਲ ਜਮਾ ਨਹੀਂ।
ਹੈ, ਇਹ ਇਕੱਠੇ ਖੇਡਦੇ ਆ?
ਨਹੀਂ, ਹੁਣ ਤਾਂ ਹਜੇ ਇਹਨਾਂ ਨੂੰ ਪਤਾ ਨਹੀਂ ਬੱਚੇ ਆ ਵੀ ਇਹਦਾ ਹੁਣ ਇਹ ਆਪਦਾ ਸ਼ਿਕਾਰ ਹੀ ਸਮਝਦੇ।
ਹਾਂ ਹਾਂ
ਪਰ ਵੈਸੇ ਮੈਂ ਨਾ ਜਾਨਵਰ ਰੱਖੇ ਆ, ਬਿੱਲੀ ਰੱਖਿਆ, ਕੁੱਤਾ ਰੱਖਿਆ, ਕੁੱਕੜ ਰੱਖਿਆ, ਕੁੱਕੜ ਦੇ ਨਾਲ ਬਿੱਲੀ ਰੱਖੀ ਹੈ, ਕੁੱਤੇ ਦੇ ਨਾਲ ਮੈਂ ਬਿੱਲੀ ਰੱਖੀ ਹੈ।
ਹੂੰ ਹੂੰ ਹੂੰ
ਹੋਰ ਕਿਹੜੇ ਕਿਹੜੇ ਜਾਨਵਰ ਰੱਖਣ ਦਾ ਸ਼ੌਕ ਆ?
ਹੂੰ
ਸ਼ੌਂਕ ਜੋ ਵੀ ਆਪਾਂ ਨੂੰ, ਮੇਰੇ ਕੋਲ ਕੋਈ ਜਾਨਵਰ ਜਿਹੋ ਜਿਹਾ ਉਹੋ ਜਿਹਾ ਵੀ ਆ ਜੇ, ਆਪਾਂ ਉਸ ਰ- ਜਾਨਵਰ ਦੇ ਨਾਲ ਆਪਾਂ ਪਿਆਰ ਕਰਨ ਨੂੰ ਆਪਾਂ ਤਿਆਰ ਆ।
ਹੂੰ
ਆਪਾਂ ਇਹ- ਇਹਨਾਂ ਜਾਨਵਰਾਂ ਨਾਲ ਮੋਹ ਕਰਦੇ ਆ।
ਤੁਹਾਡੀ
ਇਨਸਾਨ ਨਾਲੋਂ ਸਾਨੂੰ ਜਾਨਵਰ ਮੈਨੂੰ ਪਿਆਰੇ ਜ਼ਿਆਦਾ ਲੱਗਦੇ ਆ।
ਹੂੰ ਤੁਹਾਡੀ ਜਾਂ ਇਸ ਜਾਂ ਅ, ਕਾ- ਕਾਟੋ ਨੇ ਨਾ ਤੁਹਾਨੂੰ ਮਸ਼ਹੂਰ ਵੀ ਬਹੁਤ ਕਰਤਾ।
ਹਾਂਜੀ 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 ਤੇ ਮੈਨੂੰ ਇਹਨੇ ਮਸ਼ਹੂਰ ਕਰਤਾ, ਮੈਨੂੰ ਹੌਸਲਾ ਵੀ ਬਹੁਤ ਆ, ਭਾਵੇਂ ਮੈਂ ਗਰੀਬ ਮੈਂ, ਪਰ ਮੇਰਾ ਦਿਲ ਨਹੀਂ ਗਰੀਬ।
ਹੂੰ ਹੂੰ
ਮੈਂ ਗਰੀਬ ਹਾਂ, ਮੇਰਾ ਦਿਲ ਨਹੀਂ ਗਰੀਬ।
ਹੂੰ
ਮੈਂ ਇਹਨਾਂ ਨੂੰ ਅਹ, ਕਿਤੇ ਜਾਨਵਰ ਇਸ ਤਰ੍ਹਾਂ ਮਿਲ ਜੇ, ਮੈਂ ਉਹਨੂੰ ਠੋਕਰ ਨਹੀਂ ਮਾਰਦਾ ਗਾ, ਮੈਂ ਉਹਨੂੰ ਸੰਭਾਲ ਲੈਣਾ,
ਹੂੰ ਹੂੰ ਬਿਲਕੁਲ। ਬਹੁਤ ਹੂੰ, ਬਹੁਤ ਬਹੁਤ ਧੰਨਵਾਦ ਬਈ, ਤੁਸੀਂ ਟਾਈਮ ਦਿੱਤਾ ਤੁਹਾਡਾ।
ਸੰਭਾਲਣ ਦੀ ਕੋਸ਼ਿਸ਼ ਕਰਦਾ ਮੈਂ।